ਸੰਗਤ ਕੀ ਆਪਣੀ ਆਤਮਿਕੀ ਵੀਡੀਓ ਦੇ ਵਿੱਚ ਆਪ ਆਪਨੇ ਘਰ ਦੀ ਮੈਂਟੇਵਿਟੀ ਨੂੰ ਲੂਜ ਕਰਨ ਦੇ ਅਤੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਪਰ ਤਤੰਦ ਬ੍ਰਸਤੀ ਪ੍ਰਕਿਰਤੀ ਦੇ ਨਹੀਂ ਕੋਜੇ ਮੁਕਤੇ ਆਪ ਜੀ ਦੇ ਨਾਮ ਸੰਜੇ ਕਰੇ ਜਾ ਰਹੇ ਹਾਂ ਅਤੇ ਇਹ ਮੁਕਤੇ ਕਰਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਆਪਣੇ ਘਰ ਅੰਦਰ ਤੱਕ ਵਸਤ ਨਹੀਂ ਹੋ। ਬਾਹਰ ਕੀ ਕਰਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਘਰ ਅੰਦਰ ਤੱਕ ਖਤ ਤੋ ਜ ਬਦਲਾਅ ਕਰਦੇ ਹੈ। ਤੇ ਇਹ ਬਦਲਾਅ ਕਰਨ ਦੇ ਬਾਅਦ ਤੁਸੀਂ ਆਪਣੇ ਘਰ ਅੰਦਰ ਅਰਾਨਯ ਜਣ ਹੁਣ ਤੇ ਜੇ ਦੇਖੋਗੇ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਆਪਣੇ ਘਰ ਦਾ ਹਾਲ ਆਪਣੇ ਘਰ ਦਾ ਵਾਤਾਵਰਨ ਨਹੀਂ ਬਦਲਿਆ ਹੋਇਆ। ਫੁੱਦ

शांति तो कर, दी दी नहीं। कर दे नहीं। अपने घर किसी माली ने बचाई तो तो तरह के ता ਤੋ ਕਿ ਉਪਾ ਕਰਦੇ ਆ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਆ ਕੇ ਆਪਣੇ ਘਰ ਵਿੱਚ ਰੱਖ ਲਈਆਂ। ਕੁਝ ਚੀਜ਼ਾਂ ਬਾਰੇ ਲੋਕ ਮੰਨਣਾ ਹੈ ਕਿ ਕਿ ਚੀਜ਼ਾਂ ਆਪਣੇ ਘਰ ਦੇ ਵਿੱਚ ਰੱਖਣ ਕਰਕੇ ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣ ਰਹਿੰਦੀਆਂ। ਘਰ ਅੰਦਰ ਬਰਕਤ ਰਹਿੰਦੀਆਂ। ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਅਤੇ ਕੁਝ ਚੀਜ਼ਾਂ ਉਹ ਆਪਣੇ ਘਰ ਦੇ ਵਿੱਚ ਇਸ ਕਰਕੇ ਲੈ ਆ ਕੇ ਰੱਖਦੇ ਹੋ ਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਰੱਖਣ ਕਰਕੇ ਕਿਸੇ ਵੀ ਤਰ੍ਹਾਂ ਦੀ ਮਾੜੀ ਸ਼ਕਤੀ

ਕਈ ਤੇ ਅਮਰ ਚੀਜ਼ਾਂ ਦੇ ਆਸੋ ਟੰਡ ਦਿੰਦੇ ਆ ਜਾਂ ਰੱਖ ਦਿੰਦੇ ਆ ਕੋਈ ਇਸੇ ਕਰਕੇ ਰੱਖਦੇ ਆ ਕਿ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ ਜਿਵੇਂ ਕਿ ਤੁਸੀਂ ਆਮ ਹੀ ਲਿਖਿਆ ਹੋਇਆ ਹੈ ਕਿ ਜੇ ਹੌਲੇ ਅਗੇ ਨਜ਼ਰ ਵੱਤੂ ਬਣਾਉਂਦੇ ਆ ਪਰ ਜੇ ਜੇਕਰ ਤੁਸੀਂ ਇਹਦੇ ਨਾਲ ਮਾਪੂਰ ਹੋ ਗੁਰਬਾਣੀ ਦਾ ਆਸਰ ਕਰਦੇ ਆ ਪਰ ਤੁਹਾਨੂੰ ਇ tanto ਦਾ ਕੁਝ ਵੀ ਕਰਨ ਦੀ ਲੋੜ ਨਹੀਂ ਆ ਤੁਹਾਨੂੰ ਬਹੁਤ ਸਾਰੇ ਨੁਕਤੇ ਦੱਸੇ ਜਾ ਰਹੇ ਆ ਇਹ ਨੁਕਤੇ ਤੁਸੀਂ ਆਜੀ ਤੋਂ ਵੀ ਆਪਣਾ ਘਰ ਦੇ ਵਿੱਚ ਅਪਣਾ ਲਓ ਤਹਾਡੇ ਘਰ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਨਿੱਤ ਉਹ ਉਜਾ ਪਰਮੇਸ਼ਰ ਕਰ ਹੀ ਨਾ ਕਾਉਗੀ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਹੀ ਸ਼ੁੱਧ ਸ਼ਾਂਤੀ ਅਤੇ ਵਰਕਤ ਬੜੇ ਰਹੇ ਉਹ ਤੁਸੀਂ ਆਪਣਾ ਘਰ ਪਰਵਾਰ ਦਾ ਮਾਹੌਲ ਖੁਦ ਬਦਲੇ ਆਪਣਾ ਮਹਿਸੂਸ ਕਰੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਨੀ ਹੈ ਘਰ ਦੇ ਮੁੱਖ ਦਰਵਾਜ਼ੇ ਤੇ ਉਹ ਸੰਗਤਿਕ ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਕਰ ਦੇਵੇ ਤੇ ਇਹ ਤਾਂ ਹੀ ਚੀਜ਼ ਨਾਲ ਚਿੰਝ ਦੇ ਕਿਹਦਾ ਜਿਸਾ ਸੰਨ ਅਸ਼ਾਸ਼ਤ ਨਿਵਾਵੋਗੇ ਇਹ ਆਪਣੇ ਬਾਰੇ ਵਿੱਚ ਸੋਣਾਏ ਅਤੇ ਦੂਜਿਆਂ ਬਾਰੇ ਵੀ ਸੋਚਣਾ ਹੈ ਕਿਉਂਕਿ ਆਪਾਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਚ ਚੀਜ਼ਾਂ ਇਸ ਕਰਕੇ ਰੱਖਦੇ ਆ ਕਿ ਬਾਹਰ ਦੇ ਲੋਕਾਂ ਦੀ ਸਨ ਨਜ਼ਰ ਨਾ ਲੱਗ ਜਾਵੇ ਤਾਂ ਸੰਗਤੀ ਵੀ ਕਰਦੇ ਤਲਵੰਜੇ ਦੇ ਅੱਗੇ ਰੱਖਣਾ ਹੁੰਦਾ ਚਾਹ ਕਿਤਾ ਸਾਡੇ ਮਨ ਦੀ ਭਾਵਨਾ ਦਾ ਸੰਦੇਮ ਹੈ ਸਾਡੇ ਮਨ ਦੀ ਸਥਿਤੀ ਨੂੰ ਸਮਝਾਉਣੇ ਕਿ ਸਾਡੀ ਮਾਨਸਿਕ ਸਥਿਤੀ ਕੀ ਆ ਅਸੀਂ ਕੀ ਸੋਚਦੇ ਹਾਂ ਸਾਡੇ ਘਰ ਅੰਦਰ ਜੋ ਵੀ ਦਾਅਵਾ ਹੁੰਦਾ ਹੈ ਨਾ ਉਹ ਸਾਡਾ ਮਨ ਪਰਦਾ ਹੁੰਦਾ ਹੈ ਕਿ ਇਹਦੇ ਵਿਚਾਰਾਂ ਦਾ ਦਿਨ ਵਾ ਇੱਕ ਤਈ ਵਾਰ ਕੁਝ ਚੀਜ਼ਾਂ ਇਸ ਤਰ੍ਹਾਂ ਵਗ ਰਹੇ ਹੁੰਦੇ ਆ ਨੇ ਜੋ ਸਾਡੇ ਲਈ ਤੇ ਬਾਹਰ ਦੇ ਜੀਵਾਂ ਦੇ ਲਈ ਵੀ ਚੰਗੀਆਂ ਨਹੀਂ ਹਾਨੀ ਚਾਰੇ ਜਾਂ ਜਾਨੇ ਦੇ ਵਿੱਚ ਅਸੀਂ ਉਹ ਚੀਜ਼ਾਂ ਦੇ ਨਾਲ ਆਪਣਾ ਹੀ ਨਿਛਾਣ ਕਰ ਗਏ ਹਾਂ ਕਿ ਸਮਝ ਜੀ ਬਾਹਰ ਦੇ ਜੀਵ ਤਾਂ ਕਦੇ ਕਦਾਈਂ ਕੋਈ ਆ ਗਿਆ ਸਭ ਤੋਂ ਵੱਧ ਪੂਰਾ ਜਾਂਦਾ ਸਾਡੇ ਘਰ ਦੇ ਘੁੱਟ ਦੇ ਜੀਵਾਂ ਦਾ ਹੀ ਬਣਿਆ ਰਹਿੰਦਾ ਹੈ ਅਸੀਂ ਸੋਤੇ ਹੀ ਆਪਣੇ ਘਰ ਦੇ ਬਹਿ ਬੀਜ ਵਾਰ ਵਾਰ ਮੰਨਦੇ ਆ ਤਾਂ ਜਦੋਂ ਇਤ ਤੇ ਜੰਮ ਨਾਲ ਅਸ਼ਾਂਤ ਕਰਨ ਵਾਲਾ ਪਤ ਪਰ ਰੋਣ ਵਾਲਾ ਚੀਜ਼ਾਂ ਜਿ ਕਿਹਿਆ ਤਾਂ ਕਿਸੇ ਸ਼ੂਟ ਵੀ ਨਹੀਂ ਸਕਦੇ ਕਿ ਇੰਨਾ ਦਾ ਸਾਧਨ ਮਨ ਨੂੰ ਦਿੱਤੇ ਕਿੰਨਾ ਮਗਾਤਵਾਉਂਦਾ ਹੈ ਅਸੀਂ ਜੋ ਜਿੱਦਾਂ ਦੇਖ ਲਈਏ ਨਾ ਉਸੇ ਵੇਲੇ ਹੀ ਜਦ ਮਨ ਅੰਦਰ ਉਦੋਂ ਦੇ ਹੀ ਭੜੇ ਭੜੇ ਵਿਚਾਰ ਚਲਣੇ ਸ਼ੁਰੂ ਹੋ ਜਾਂਦੇ ਹੁੰਦੇ ਹੈ ਇਸ ਕਰਕੇ ਆਪਣੇ ਕਰਕੇ ਮੁਫਤਵਾ ਚੀਜ਼ ਜੇ ਕਦੇ ਵੀ ਕੋਈ ਦੰਦ ਚੀਜ਼ ਨਾ ਰੱਖੋ ਜਿਹਦੇ ਨਾਲ ਸਦਾ ਮਨ ਅਸ਼ਾਂਤ ਹੋਵੇ ਸਾਡੇ ਮਨ ਵਿੱਚ ਕੋਈ ਭੜਾ ਵਿਚਾਰ ਆਵੇ ਕੋਈ ਨੈਟੇ ਵਿਚਾਰ ਆਵੇ ਬਲਕਿ

मनुष्य की दुनिया देने में प्रति संगत के जब उसे चमजा सोचा तो ही सबेरों चमजा होंगे तुझे बाहर के जीना तो अपने आप में खतरा महसूस न हो बल्कि एक भावना रखो कि कोई दुखी हो या ये सम्मान उत्पन्न किया पर कंपन इन श्राव में सब का अंदर आवे तो मेले बाल माला मेले विचारों गंगा के साथ का चिंतन करो और पूर्व उत्तर की जाने जरूर सोच सोच

ਸੋ ਜਿੰਨਾਂ ਰਵਾਤਾ ਤਾਂ ਇਹ ਜਿਹੜੇ ਜਿਹੜੇ ਖਵਾਹਾਂ ਦੇ ਚੋਲ ਮੰਤਜਾ ਜਗਾ ਜਾ ਰਹੇ ਹੈ ਜਿਕੀਰ ਰੱਬ ਦੇ ਨਾਮ ਦੇ ਆਪਣੇ ਜਿਹਦੇ ਮਨ ਦੀ ਸਥਿਤੀ ਤਾਂ ਬਦਲੀ ਹੀ ਬਦਲੀ ਹੈ ਬਲਕਿ ਮੈਂ ਅਤੇ ਆਯੋਜੀਆਂ ਦੇ ਹੋਂਦ ਉਤੇ ਇਸ ਕੀਜ ਦਾ ਬੰਦਾ ਬਹੁਤ ਪ੍ਰਭਾਵ ਡੇ ਰਿਹਾ ਹੈ ਕਿਉਂਕਿ ਅਸਾਰ ਉਹਨਾਂ ਨੇ ਪਹਿਲਾਂ ਇਹ ਵੀ ਗਲਤ ਕਰ ਗਏ ਕਿ ਕੋਈ ਵਾਣੀ ਸੁਣ ਕੇ ਉਹਨਾਂ ਨੂੰ ਕਰਦੀ ਦਾ ਆਵश्यक ਕੇ ਬੜੋ शांति मिलती है कुछ जीता जिम्मे ही अंदर कागल होंगे कन्ना नंकर जी जाग दावा नंकर जी का जागर करते ही ਕਰਤੰਨ ਦਾ ਨਾਦਾ ਮੰਨਿਆ ਸਬਕ ਦੇ ਉਹਦੇ ਜੀਵੀ ਇਹ ਮੰਨ ਤੇ ਇਹ ਦੇਖੇ ਮਨੁੱਖ ਬਹੁਤ ਸ਼ਾਂਤੀ ਸਿਕਣ ਨੂੰ ਮਿਲਦਾ ਹੈ ਕਿ ਕਿਸੇ ਇਸ ਬਹਾਂ ਨਹੀਂ ਨਹੀਂ ਸਕੀ ਕਿਸੇ ਵੀ ਚਿੰਤੇ ਵਿੱਚ ਰਹਤੇ ਇੱਕ ਵਾਅ ਮਰਸਸ ਵਿੱਚ ਨਿਰਵੰਤਰ ਜਦਾ ਜਾਗਦਾ ਹੈ ਅਤਿਸ਼੍ਰੀ ਕ੍ਰਿਸ਼ਨ ਸੰਸਕ੍ਰਿਤ ਕੇ ਜਦੋਂ ਬਾਉ ਰਵਾਜ ਸਬਕ ਦਾ ਅੰਦਰ ਪਰਮਾਤਮਾ ਨਾਲ ਜੁੜਦਾ ਹੈ Papa ਸੋਚ ਵੀ ਨਹੀਂ ਸਕਦੇ ਵੀ ਉਹਦੇ ਅੰਦਰ ਜਦੋਂ ਦਾ ਅਵਿਸ਼ਵਾਸਦਾ

ਉਸ ਚਾਹਤ ਦੇ ਪ੍ਰਤੀ ਸੰਬਿਸ਼ਧ ਆਪਣੀ ਜਾਈ ਦੀ ਕਿਉਂਕਿ ਸਭ ਲਈ ਬੈਠੇ ਬੈਠ ਕੇ ਆਪਾਂ ਜਦੋਂ ਨਾਲ ਕਰਦੇ ਆ ਨਾ ਉਹ ਜਗਾ ਹੀ ਬਹੁਤ ਪਵਿੱਤਰ ਪੰਜਾਬ ਦੀਆਂ ਬਹੁਤ ਪਤਨਾ ਨਾ ਹੋ ਜਾਂਦੀ ਇਸ ਕਰਕੇ ਇੱਕ ਜਗ੍ਹਾ ਮੈਂ ਹਦਾਸਤ ਕਰ ਉਹ ਤੇ ਜਦੋਂ ਵੀ ਆਪਣੇ ਘਰੋਂ ਬਾਹਰ ਜਾਣਾ ਹੈ ਉੱਥੇ ਪੜ ਕੇ ਅਰਦਾਸ ਬੇਨਤੀ ਕਰਕੇ ਜਾਂਦੇ ਹਾਂ ਜਦੋਂ

मानेगा किसी से मैं तू तूझ प्रेम करके ठंडी मार के पैसा चढ़ना हो क्योंकि ये दर दर पैसा सजे कर दी सुख शांति सजे कर दी बरकत में मोड़ के ले जाता है सब तो पहला ये पैसा शांति नहीं सजा

ਸਾਡੇ ਨਾਲ ਵੰਸ਼ਾਂ ਦੀਆਂ ਹੀ ਨਸਾਂ ਸਨ ਬਸ ਉਨ੍ਹਾਂ ਨੂੰ ਮਹਿਸੂਸ ਕਰਨ ਨੂੰ